ਕੱਲ ਨਾ ਮੈਨੂੰ ਫੋਨ ਆਇਆ ਰਾਤ ਇੱਕ, ਜ਼ਰੂਰੀ ਕਈ ਦਿਨਾਂ ਤੇ ਕਹਿ ਰਹੇ ਗੱਲ ਕਰਨੀ ਹੈ, ਚਲੋ ਮੈਂ ਕਰ ਹੀ ਲਈ ਪੰਜ ਮਿੰਟ। ਮੈਨੂੰ ਸਵਾਲ ਪੁੱਛਿਆ, ਕਹਿੰਦੇ ਜੀ ਤੁਸੀਂ ਭਾਈ ਸਾਹਿਬ ਆਪਣੀ ਇੱਕ ਸਟੇਟਮੈਂਟ ਦਿੰਦੇ ਆ ਦੀਵਾਨ ਸ਼ੁਰੂ ਕਰਨ ਤੋਂ ਪਹਿਲਾਂ। ਮੈਂ ਕਿਹਾ ਹਾਂਜੀ। ਤੇ ਕਹਿੰਦੇ ਉਹ ਜਦੋਂ ਪੜ੍ਹਦੇ ਆ ਤੇ ਤੁਹਾਡੀ ਪਹਿਲੀ ਲਾਈਨ ਕਿਹੜੀ ਹੈ? ਮੈਂ ਕਿਹਾ ਪਹਿਲੀ ਲਾਈਨ ਇਹ ਹੈ, ਸਾਡੀ ਸੋਚ ਸਪਸ਼ਟ ਹੈ, ਜਿੰਨੇ ਨਾਲ ਆਉਣਾ ਆਵੇ, ਜਿੰਨੇ ਨਹੀਂ ਆਉਣਾ ਨਾ ਆਵੇ। ਮੈਨੂੰ ਕਹਿੰਦੇ ਜੀ ਅਸੀਂ ਕੰਮ ਕਰਦੇ ਆ, ਸਾਡੇ ਆਪਸ 'ਚ ਗੱਲਬਾਤ ਹੁੰਦੀ ਹੈ ਤੇ ਸਾਡੀਆਂ ਭੈਣਾਂ ਨਾਲ ਦੀਆਂ ਕਹਿੰਦੀਆਂ ਇਹ ਤੇ ਨਾ ਐਂ ਲੱਗਦਾ ਜਿਵੇਂ ਭਾਈ ਸਾਹਿਬ ਦੇ ਵਿੱਚ ਈਗੋ ਹੈ, ਹੰਕਾਰ ਹੈ। ਇਹ ਕਹਿੰਦੇ ਜਿਹਨੇ ਨਾਲ ਆਉਣਾ ਆਵੇ, ਜਿਹਨੇ ਨਹੀਂ ਆਉਣਾ ਨਾ ਆਵੇ। ਆਹ ਸੋਚ ਹੈ ਸਾਡੀ, ਆਹ ਮੈਂਟੈਲਿਟੀ ਹੈ ਸਾਡੀ ਸਿੱਖਾਂ ਦੀ। ਉਸ ਭੈਣ ਨੇ ਤਾਂ ਚਲੋ ਉਹ ਤੇ ਅੰਡਰਸਟੈਂਡ ਕਰ ਲਈ, ਮੇਰੀ ਗੱਲ ਸਮਝ ਗਈ ਵੀ ਮੈਂ ਜਦੋਂ ਗੱਲ ਕੀਤੀ। ਕਿਸੇ ਨੇ ਕਹਿੰਦੇ ਸਾਨੂੰ ਕਿਹਾ ਵੀ ਅਸੀਂ ਤੇ ਸਮਝਦੇ ਹੀ ਨਹੀਂ ਆ, ਪਰ ਮੇਰਾ ਮੰਨਣਾ ਕਿ ਹਰ ਪੰਜਾਬੀ ਸੋਚਦਾ ਹੀ ਏਦਾਂ, ਅਸੀਂ ਲੋਕ ਸੋਚਦੇ ਹੀ ਏਦਾਂ। ਸਪਸ਼ਟ ਹੋਣ ਨੂੰ ਸਾਡੇ ਈਗੋ ਕਿਹਾ ਜਾਂਦਾ। ਬੰਦਾ ਸਪਸ਼ਟ ਹੋਵੇ, ਆਪਣਾ ਸਟੈਂਡ ਕਲੀਅਰ ਕਰੇ, ਉੱਥੇ ਸਾਨੂੰ ਈਗੋ ਕਿਹਾ ਜਾਂਦਾ ਹੈ ਵੀ ਇਹ ਈਗੋ ਹੈ, ਇਹ ਹੰਕਾਰ ਹੈ। ਸਾਡੇ ਕੌਨਫੀਡੈਂਸ ਨੂੰ ਹੰਕਾਰ ਸਮਝਿਆ ਜਾਂਦਾ। ਸੋਚ ਕੇ ਵੇਖੋ, ਮੈਂ ਉਹਨਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਭੈਣ ਜੀ ਜੇ ਨਾ ਆਹੀ ਗੱਲ ਤੁਸੀਂ ਕਹਿ ਕੇ ਵੇਖਿਓ, ਮੈਂ ਜਿੱਦਣ ਦੀ ਕਹੀ ਹੈ ਮੇਰੀ ਜਾਨ ਬੜੀ ਸੌਖੀ ਹੈ, ਤੇ ਜਿੱਦਣ ਤੁਸੀਂ ਆਪਣੇ ਘਰਾਂ 'ਚ ਕਹਿਤਾ ਨਾ ਵੀ ਇਹੋ ਜਿਹਾ ਮੈਂ ਰੱਖਣੀ ਹੈ ਰੱਖ ਲੈ, ਨਹੀਂ ਤੇ ਚੱਲ ਤੇਰੀ ਮਰਜ਼ੀ ਹੈ, ਬੜਾ ਨਜ਼ਾਰਾ ਆਊ, ਸਵਾਦ ਆਊ ਜ਼ਿੰਦਗੀ 'ਚ। ਇਹੀ ਗੱਲ ਘਰੇ ਕਹਿ ਕੇ ਵੇਖ। ਮੈਂ ਕਹਿ ਰਿਹਾ ਪਿਆਰਿਓ, ਲੋਕਾਂ ਨੂੰ ਖੁਸ਼ ਕਰਦੇ ਕਰਦੇ ਇਹ ਆਪ ਨੂੰ ਪਤਾ ਹੀ ਨਹੀਂ ਵੀ ਮੈਂ ਕੀ ਚਾਹੁੰਦਾ। ਮੇਰੀ ਸੁਣਿਓ, ਭੈਣਾਂ ਕਹਿੰਦੀਆਂ ਤੂੰ ਕੀ ਕੀ ਖਾਣਾ ਹੈ, ਮੈਂ ਆਹ ਖਾਣਾ, ਤੂੰ ਕੀ ਖਾਣਾ, ਮੈਂ ਆਹ ਖਾਣਾ, ਤੂੰ ਕੀ ਖਾਣਾ, ਮੈਂ ਆਹ ਖਾਣਾ। ਉਹਨਾਂ ਦਾ ਬਣਾਉਂਦਾ ਬਣਾਉਂਦਿਆਂ ਆਪ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਖਾਣਾ, ਮੇਰੀ ਇੱਛਾ ਕੀ ਹੈ, ਮੇਰੀ ਡਿਮਾਂਡ ਕੀ ਹੈ। ਲੋਕਾਂ ਦੀਆਂ ਡਿਮਾਂਡ ਬਹੁਤ ਪੂਰੀਆਂ ਕਰਦਾ ਕਰਦਾ ਬੰਦਾ ਆਪਣੀ ਡਿਮਾਂਡ ਹੀ ਭੁੱਲ ਜਾਂਦਾ। ਆਪ ਅਸੀਂ ਕੀ ਸੋਚਦੇ ਆ ਇਹ ਭੁੱਲ ਹੀ ਜਾਂਦੇ ਆ ਅਸੀਂ। ਮੈਂ ਕਹਿ ਰਿਹਾ ਜਿੱਦਣ ਅਸੀਂ ਸਪਸ਼ਟ ਹੋ ਗਏ ਫਿਰ ਅਸੀਂ ਲੋਕਾਂ ਨੂੰ ਖੁਸ਼ ਕਰਨਾ ਛੱਡ ਦੇਣਾ। ਮੇਰੇ ਬਾਰੇ ਲੋਕ ਕੀ ਸੋਚਦੇ ਆ ਅਸੀਂ ਸੋਚਣਾ ਛੱਡ ਦੇਣਾ। ਮੈਂ ਇਦਾਂ ਦਾ ਹੀ ਆ। ਹਰ ਭੈਣ, ਹਰ ਵੀਰ, ਹਰ ਪਰਿਵਾਰ ਸਪਸ਼ਟ ਹੋਵੇ ਤੇ ਉਹਦੀ ਜਾਨ ਸੌਖੀ ਹੋ ਜਾਏਗੀ। ਅਸੀਂ ਪ੍ਰੋਬਲਮ ਹੈ ਸਾਡੀ, ਅਸੀਂ ਉਦਾਂ ਦੇ ਹੈ ਨਹੀਂ ਜਿੱਦਾਂ ਦੇ ਅਸੀਂ ਬਣਦੇ ਆ, ਜਿੱਦਾਂ ਦੇ ਅਸੀਂ ਦਿਸਦੇ ਆ ਉਦਾਂ ਦੇ ਅਸੀਂ ਹੈ ਨਹੀਂ। ਇਸੇ ਕਰਕੇ ਹੀ ਅਸੀਂ ਪ੍ਰੋਬਲਮ ਵਿੱਚ ਆ। ਇੰਨੀ ਸਟ੍ਰੈਸ ਪੈਂਦੀ ਹੈ। ਮੈਂ ਇੱਕ ਲਫ਼ਜ਼ ਵਰਤਾਂ, ਅਸੀਂ ਕਹਿੰਦੇ ਆ ਬਲਾਤਕਾਰ ਹੁੰਦਾ ਬਾਹਰ, ਬਾਹਰ ਬਲਾਤਕਾਰ ਹੁੰਦਾ ਹੈ। ਮੇਰਾ ਮੰਨਣਾ ਜਿਹੜਾ ਬੰਦਾ ਆਪਣੀਆਂ ਭਾਵਨਾਵਾਂ ਦਬਾਈ ਬੈਠਾ ਦਬਾਈ ਬੈਠਾ। ਦੇਖੋ ਬਲਾਤਕਾਰ ਕਿਹਨੂੰ ਕਹਿੰਦੇ ਆ? ਕਿਸੇ ਦੇ ਨਾਲ ਧੱਕਾ ਕਰਨ ਨੂੰ, ਜ਼ਬਰਦਸਤੀ ਕਰਨ ਨੂੰ ਬਲਾਤਕਾਰ ਕਹਿੰਦੇ ਆ। ਜ਼ਬਰਦਸਤੀ ਮਤਲਬ ਇੱਕ ਪਤੀ ਪਤਨੀ ਨੇ ਇਕੱਠੇ ਨੇ, ਸਹਿਮਤੀ ਨਾਲ ਨੇ, ਇੱਕ ਕਿਸੇ ਦੇ ਨਾਲ ਧੱਕਾ ਹੈ, ਜ਼ਬਰਦਸਤੀ ਹੈ। ਜ਼ਬਰਦਸਤੀ ਕਰਨ ਨੂੰ ਬਲਾਤਕਾਰ ਕਹਿੰਦੇ ਆ। ਪਰ ਅਸੀਂ ਲੋਕ ਸਾਰੀ ਜ਼ਿੰਦਗੀ ਆਪਣੇ ਆਪ ਨਾਲ ਜ਼ਬਰਦਸਤੀ ਕਰਕੇ ਆਪਣੇ ਆਪ ਨਾਲ ਹੀ ਬਲਾਤਕਾਰ ਕਰ ਰਹੇ ਹਾਂ, ਆਪਣੀ ਸੋਚ ਨਾਲ, ਆਪਣੇ ਇਮੋਸ਼ਨ ਨਾਲ, ਆਪਣੀਆਂ ਭਾਵਨਾਵਾਂ ਨਾਲ। ਇਹ ਇਹ ਕੋਈ ਪਰਸਨੈਲਿਟੀ ਡਿਵੈਲਪ ਨਹੀਂ ਹੋ ਸਕਦੀ। ਕਿਹੜੀ ਗੱਲ ਕਰਦੇ ਆ? ਆਪਣੇ ਸਿਸਟਮ ਨੂੰ ਵੇਖੋ, ਆਪਣੇ ਸੁਭਾਅ ਨੂੰ ਵੇਖੋ। ਜਦੋਂ ਨਾ ਅਸੀਂ ਉਹ ਧੱਕਾ ਕਰਨਾ ਆਪਣੇ ਆਪ ਨਾਲ ਛੱਡਤਾ, ਕੀ ਧੱਕਾ ਕਰ ਰਿਹਾ ਬੰਦਾ? ਦਬਾ ਰਿਹਾ ਹਰ ਚੀਜ਼। ਵੇਖੋ, ਖੁੱਲ ਕੇ ਹੱਸਣਾ ਚਾਹੁੰਦਾ ਹੈ, ਹੱਸਦਾ ਨਹੀਂ, ਜ਼ਬਰਦਸਤੀ ਕਰਦਾ ਆਪਣੇ ਆਪ ਨਾਲ। ਕਦੀ ਕਦੀ ਰੋਣ ਨੂੰ ਜੀ ਕਰਦਾ, ਰੋਂਦਾ ਨਹੀਂ ਤੇ ਆਪਣੇ ਆਪ ਨਾਲ ਜ਼ਬਰਦਸਤੀ ਕਰਦਾ। ਨੱਚਣ ਨੂੰ ਜੀ ਕਰਦਾ ਖੁੱਲ ਕੇ, ਲੋਕਾਂ ਤੋਂ ਡਰਦਾ ਮਾਰਾ ਨੱਚਦਾ ਨਹੀਂ, ਆਪਣੇ ਆਪ ਨਾਲ ਜ਼ਬਰਦਸਤੀ ਕਰਦਾ। ਸਾਡੇ ਵਰਗੇ ਕਿਉਂ ਪਿੱਟਦੇ ਐ ਲੋਕਾਂ ਨੂੰ? ਜਦੋਂ ਇੰਨਾ ਸਟੇਜ ਤੇ ਕਹਿਣਗੇ ਲੈ ਨਚਾਰ ਬਣੇ ਫਿਰਦੇ ਐ, ਐ ਕਰਦੇ, ਇਹਨਾਂ ਨੂੰ ਪਤਾ ਵੀ ਮੈਂ ਤੇ ਨੱਚ ਸਕਦਾ ਹੀ ਨਹੀਂ। ਫਿਰ ਜਿਹੜੇ ਨੱਚਦੇ ਨੇ ਉਹਨਾਂ ਨੂੰ ਵੇਖ ਵੇਖ ਕੇ ਗੁੱਸਾ ਚੜ੍ਹਦਾ ਵੀ ਇਹ ਤਾਂ ਨੱਚਦਾ ਹੈ, ਇਹ ਤੇ ਬੜਾ ਖੁਸ਼ ਹੈ। ਇਹਨਾਂ ਨੂੰ ਪਤਾ ਵੀ ਮੈਂ ਨੱਚ ਨਹੀਂ ਸਕਣਾ। ਕਿਸੇ ਬੰਦੇ ਨੇ ਫਿਸਕੋ, ਸ਼ਬਦ ਮੈਂ ਸਹੀ ਬੋਲਿਆ? ਫਿਕਸੋ, ਕੱਕਾ ਵਿਚਾਲੇ ਲਾਵਾਂ, ਫਿਸਕੋ ਫਿਕਸੋ ਲਾ ਲਿਆ। ਮੈਂ ਇੱਕ ਦਿਨ ਕਹਿਣਾ ਸੀ ਮਾਸਕ, ਮੈਂ ਬਾਕਸ ਕਹਿ ਦਿੱਤਾ ਸੀ, ਜਹਾਜ਼ ਦੀ ਗੱਲ ਕਰਦੇ ਆ, ਉਹ ਸ਼ਬਦ ਅੱਗੇ ਪਿੱਛੇ ਲੱਗ ਗਿਆ। ਫਿਕਸੋ ਲਾ ਕੇ ਕੋਈ ਬੰਦਾ ਦਾੜੀ ਐ ਸੈੱਟ ਕਰਕੇ ਪੂਰਾ, ਉਹਦਾ ਇੱਕ ਵੀ ਵਾਲ ਇੱਧਰ ਉੱਧਰ ਨਹੀਂ ਨਿਕਲਦਾ। ਇੱਕ ਵਾਰੀ ਬਾਜ ਉਹਨੇ ਮਾਰਿਆ ਕਿ ਨਹੀਂ ਮਾਰਿਆ, ਬਸ ਇੱਕ ਵਾਰੀ ਟਿਚਨ ਹੋ ਗਿਆ। ਔਰ ਸਾਡੇ ਵਰਗਿਆਂ ਨੂੰ ਪਤਾ ਵੀ ਅਸੀਂ ਲਾ ਨਹੀਂ ਸਕਣੀ। ਫਿਰ ਕੀ ਕਹਿਣਗੇ? ਜਿਹਨੇ ਦਾੜੀ ਬੰਨ ਲਈ ਬਸ ਤੁੰਨੀ ਮੁੰਨੀ ਇੱਕ ਬਰਾਬਰ। ਉਹਨਾਂ ਨੂੰ ਪਤਾ ਵੀ ਇਦਾਂ ਹੀ ਫਿਰ ਠੀਕ ਹੈ, ਹੁਣ ਅਸੀਂ ਤੇ ਕਰ ਨਹੀਂ ਸਕਦੇ। ਫਿਰ ਮੇਰੇ ਵਰਗੇ ਧਰਮੀ ਬੰਦੇ ਆ ਜਿਹੜੇ, ਉਹਨਾਂ ਦੀਆਂ ਘਰ ਵਾਲੀਆਂ ਮੇਕਅਪ ਕਰ ਲੈਣਗੀਆਂ, ਸੋਹਣੇ ਕੱਪੜੇ ਪਾ ਲੈਣਗੀਆਂ, ਉਹਨੂੰ ਪਤਾ ਵੀ ਮੇਰੇ ਵਾਲੀ ਨੇ ਨਹੀਂ ਪਾਣੇ ਕਿਉਂਕਿ ਚੰਗੀ ਨਹੀਂ ਲੱਗਣੀ, ਅਸੀਂ ਤੇ ਧਰਮੀ ਬੰਦੇ ਆ। ਉਹ ਫਿਰ ਜਿਨ੍ਹਾਂ ਦੀਆਂ ਲਾ ਕੇ ਆਉਂਦੀਆਂ ਉਹਨਾਂ ਨੂੰ ਵੇਖ ਵੇਖ ਕਹਿਣਗੇ, ਆਹ ਵੇਖੋ ਜੀ ਇਹ ਕੋਈ ਗੱਲ ਹੈ ਜੀ, ਇਹ ਤੇ ਬਾਂਦਰਾਂ ਦਾ ਖੂਨ ਪੈਂਦਾ ਇਹਦੇ ਵਿੱਚ, ਮੂੰਹ ਲਬੇੜੀ ਫਿਰਦੇ ਨੇ। ਮਤਲਬ ਇਦਾਂ ਕਹਿੰਦੇ ਆ, ਉਹਨਾਂ ਨੂੰ ਪਤਾ ਵੀ ਅਸੀਂ ਨਹੀਂ ਕਰ ਸਕਦੇ। ਮੈਂ ਕਿੰਨੀ ਵਾਰ ਇਹ ਗੱਲ ਕਹਿ ਚੁੱਕਿਆ, ਅਸੀਂ ਸਾਡੇ ਵਰਗੇ ਬੰਦੇ ਉਹ ਗੇਮ ਖੇਡਦੇ ਆ ਜਿਹਦੇ ਵਿੱਚ ਜਿੱਤਣਗੇ ਇਹ ਆਪ। ਉਹ ਗੇਮ ਖੇਡਣਗੇ ਜਿਹਦੇ 'ਚ ਪਤਾ ਵੀ ਮੈਂ ਜਿੱਤੂ, ਉਹ ਗੱਲ ਕਹਿਣਗੇ ਜਿਹਦੇ 'ਚ ਮੈਂ ਹੀ ਜਿੱਤੂ। ਗੇਮ ਹੀ ਉਹ ਖੇਡਦੇ ਆ, ਉਹ ਦੱਸਦੇ ਆ ਲੋਕਾਂ ਨੂੰ ਜਿਹਦੇ 'ਚ ਇਹ ਆਪ ਹੀਰੋ ਬਣ ਜਾਂਦੇ ਆ ਤੇ ਲੋਕ ਜ਼ੀਰੋ ਬਣ ਜਾਂਦੇ ਆ। ਤਰੀਕਾ ਬੜਾ ਕਮਾਲ ਦਾ, ਢੰਗ ਬੜਾ ਕਮਾਲ ਦਾ ਇਹਨਾਂ ਲੋਕਾਂ ਦਾ।
ਹੁਣ ਜਦੋਂ ਇਹਨਾਂ ਨੁਕਤਿਆਂ ਨੂੰ ਅਸੀਂ ਸਮਝ ਜਾਂਦੇ ਹਾਂ, ਸਾਡਾ ਦਿਮਾਗ ਚੱਲ ਪੈਂਦਾ ਵੀ ਸਪਸ਼ਟ ਹੋਇਓ। ਹੱਸਣ ਨੂੰ ਜੀ ਕਰਦਾ ਖੁੱਲ ਕੇ ਹੱਸੀ, ਰੋਣ ਨੂੰ ਜੀ ਕਰਦਾ ਖੁੱਲ ਕੇ ਰੋ ਲਈ, ਨੱਚਣ ਨੂੰ ਜੀ ਕਰੂ ਖੁੱਲ ਕੇ ਨੱਚ ਲਈ। ਤੇਰੇ ਅੰਦਰ ਹਾਸੇ ਦੱਬੇ ਪਏ ਐ, ਤੇਰੇ ਅੰਦਰ ਰੋਣੇ ਦੱਬੇ ਪਏ ਐ, ਤੇਰੇ ਅੰਦਰ ਨਾਚ ਦੱਬਿਆ ਪਿਆ ਐ, ਇਸੇ ਕਰਕੇ ਇਹੋ ਜਿਹਾ ਬੱਚਾ ਨਹੀਂ ਇਹੋ ਜਿਹਾ ਤੇਰਾ। ਤੇਰੇ ਘਰ ਦਾ ਤਿੰਨ ਸਾਲ ਦਾ ਬੱਚਾ, ਉਹਦਾ ਚਿਹਰਾ ਵੇਖ ਤੇ ਆਪਣਾ ਚਿਹਰਾ ਵੇਖ, ਉਹਦੇ ਚਿਹਰੇ ਦੀ ਮੁਸਕਰਾਹਟ ਵੇਖ, ਉਹਦੇ ਚਿਹਰੇ ਦੀ ਚਮਕ ਵੇਖ, ਉਸ ਬੱਚੇ ਦੇ ਚਿਹਰੇ ਦੀ ਰੌਣਕ ਵੇਖ, ਉਹਦਾ ਰੂਪ ਵੇਖ ਤੇ ਆਪਣੀ ਕਰੂਪਤਾ ਵੇਖ, ਉਹਦਾ ਖੇੜਾ ਵੇਖ, ਆਪਣਾ ਚਿਹਰਾ ਵੇਖ। ਉਹ ਪਤਾ ਕਿਉਂ ਇਦਾਂ ਦਾ? ਉਹਦਾ ਛਾਲਾਂ ਮਾਰਨ ਨੂੰ ਜੀ ਕਰਦਾ, ਛਾਲਾਂ ਮਾਰ ਲੈਂਦਾ। ਉਹਦਾ ਨੱਚਣ ਨੂੰ ਜੀ ਕਰਦਾ, ਨੱਚ ਲੈਂਦਾ। ਜਦੋਂ ਉਹਦਾ ਰੋਣ ਨੂੰ ਜੀ ਕਰਦਾ, ਰੋ ਲੈਂਦਾ। ਉਹ ਖੁੱਲ ਕੇ ਕਹਿੰਦਾ ਭੁੱਖ ਲੱਗੀ ਹੈ। ਉਹ ਜੇ ਕੋਈ ਚੀਜ਼ ਵੇਖਦਾ ਨਾ, ਐ ਹੱਥ ਪਾਉਂਦਾ ਹੈ, ਖੁੱਲ ਕੇ ਕਹਿੰਦਾ ਆਹ ਖਾਣਾ ਹੈ, ਐ ਚੱਕਦਾ ਹੈ। ਤੇਰਾ ਜੀ ਕਰਦਾ, ਤੇਰੇ ਮੂੰਹ 'ਚ ਪਾਣੀ ਆਉਂਦਾ ਹੁੰਦਾ, ਤੂੰ ਚੱਕਦਾ ਨਹੀਂ। ਇਹ ਪੰਗਾ। ਤੇਰਾ ਜੀ ਕਰਦਾ ਦੋ ਪਨੀਰ ਪਕੌੜੇ ਖਾਵਾਂ, ਪਰ ਤੂੰ ਡਰਦਾ ਇੱਕ ਹੀ ਚੱਕ ਲੈਣਾ, ਬਸ ਠੀਕ ਹੈ ਜੀ, ਅੰਦਰੋਂ ਜੀ ਕਰਦਾ ਹੁੰਦਾ ਹੈ ਕਿ ਨਹੀਂ? ਕਿੰਨਾ ਕੁਝ ਦੱਬੀ ਫਿਰਦਾ ਅੰਦਰ। ਇਹ ਆਪਣੇ ਆਪ ਨਾਲ ਜ਼ਬਰਦਸਤੀ ਹੈ, ਜ਼ਬਰਦਸਤੀ ਹੈ, ਧੱਕਾ। ਜਿੱਦਣ ਅਸੀਂ ਇਹਨਾਂ ਨੁਕਤਿਆਂ ਨੂੰ ਸਮਝਦੇ ਗਏ, ਸਪਸ਼ਟ ਹੁੰਦੇ ਗਏ, ਜਿਵੇਂ ਜਿਵੇਂ ਸਪਸ਼ਟ ਹੋਈ ਗਏ, ਉਵੇਂ ਉਵੇਂ ਖਿੜਨ ਲੱਗ ਜਾਓਗੇ। ਫਿਰ ਬੱਚੇ ਵਾਲਾ ਖੇੜਾ ਆ ਜਾਂਦਾ। ਕਹਿੰਦੇ ਜਬ ਗਰੀਬੀ ਥੀ ਤਬ ਮਸਤੀ ਥੀ, ਬੇਸ਼ੱਕ ਨਾ ਮੇਰੀ ਹਸਤੀ ਥੀ। जब शोहरत पैसा पास आए, मैं इन दोनों का हो बैठा। हस्ती बनने के चक्कर में मैं मस्ती अपनी खो बैठा। ਦੇਖੋ, ਹਸਤੀ ਬੰਦਾ ਹੋਵੇ ਨਾ ਹੋਵੇ, ਆਪਣੇ ਆਪ ਨੂੰ ਮੰਨ ਕੇ ਬੈਠਾ ਹੁੰਦਾ। ਮੈਂ ਖਾ ਰਿਹਾ, ਕੋਈ ਕੈਮਰੇ ਨਾਲ ਵੇਖ ਤੇ ਨਹੀਂ ਰਿਹਾ, ਕੋਈ ਵੀਡੀਓ ਤਾਂ ਨਹੀਂ ਬਣਾ ਰਿਹਾ, ਮੇਰੀ ਪਲੇਟ ਦੀ ਵੀਡੀਓ ਤਾਂ ਨਹੀਂ ਬਣ ਜੂ ਕਿਤੇ, ਏਡੀ ਭਰੀ ਫਿਰਦਾ। ਮੈਨੂੰ ਐਂ ਤਾਂ ਨਹੀਂ ਕੋਈ ਕਹੂ, ਮੈਨੂੰ ਕੋਈ ਐਂ ਤਾਂ ਨਹੀਂ ਕਹੂ, ਕੋਈ ਐਂ ਤਾਂ ਮਤਲਬ ਲੋਕ, ਸਭ ਸੇ ਬੜਾ ਇਹ ਰੋਗ, ਕਿਆ ਕਹੇਂਗੇ ਲੋਕ। ਇੱਕ ਬੰਦਾ ਜਦੋਂ ਸਪਸ਼ਟ ਹੋਏਗਾ ਹੋਏਗਾ ਸਿੱਧਾ ਹੋਏਗਾ, ਤੇ ਸਾਡਾ ਸਮਾਜ ਕਹਿੰਦਾ ਹੈ ਈਗੋ ਹੈ, ਹੰਕਾਰ ਹੈ, ਸਾਡਾ ਸਮਾਜ ਇਦਾਂ ਦਾ। ਪਰ ਮੈਂ ਤੇ ਚਾਹੁੰਦਾ ਵੀ ਮੇਰੇ ਵਰਗਾ ਮੈਂ ਆ, ਐਦਾਂ ਕਿਹਾ ਕਰੋ, ਇਹੋ ਜਿਹਾ ਮੈਂ ਰੱਖਣੀ ਆ ਰੱਖ ਲੈ, ਨਹੀਂ ਤੇ ਰਹਿਣ ਦੇ। ਦੋਗਲਾ ਚਿਹਰਾ ਨਾ ਰੱਖੋ। ਜਿੰਨੇ ਸਪਸ਼ਟ ਹੋਵੋਗੇ ਕੁੜਮਚਾਰੀ ਦੇ ਵਿੱਚ, ਰਿਸ਼ਤੇਦਾਰੀ ਵਿੱਚ, ਵਿਆਹ ਵਿੱਚ, ਹਰ ਜਗ੍ਹਾ ਸਪਸ਼ਟ। ਆ ਜੀ ਸਾਡੀ ਧੀ ਇੱਕ ਵਾਰੀ ਦਾਲ ਬਣਾਈ ਸੀ, ਉਹ ਵੀ ਸੜ ਗਈ ਸੀ, ਤੜਕਾ ਸੜਤਾ ਸੀ, ਇਹਨੂੰ ਨਹੀਂ ਬਣਾਉਣਾ ਆਉਂਦਾ ਕੁਛ, ਐਦਾਂ ਕਹਿ ਕੇ ਰਿਸ਼ਤਾ ਕਰ ਠੋਕ ਕੇ।
ਆਹ ਹੈ ਜੀ ਮੁੰਡਾ, ਇਹ ਘੁੱਟ ਲਾਉਂਦਾ ਹੈ, ਇਹੋ ਜਿਹਾ ਕਰਨਾ ਕਰੋ, ਨਹੀਂ ਤੇ ਤੁਹਾਡੀ ਮਰਜ਼ੀ ਹੈ। ਆਹ ਕੁਛ ਹੈ, ਇਹੋ ਜਿਹਾ। ਸਾਡੇ ਧਰਮੀ ਲੋਕ ਇੰਨੇ ਸਪਸ਼ਟ ਨਹੀਂ ਜਿੰਨੇ ਪੀਣ ਵਾਲੇ ਸਪਸ਼ਟ ਨੇ। ਉਹ ਹਜੇ ਸਪਸ਼ਟ ਹੁੰਦੇ ਨੇ, ਪਰ ਸਾਡੇ ਵਾਲੇ ਨਹੀਂ। ਉਹ ਠੇਕੇ ਤੇ ਜਾਂਦਾ ਤੇ ਜਾਂਦਾ ਹੈ, ਗੁਰਦੁਆਰੇ ਨਹੀਂ ਆਉਂਦਾ ਤੇ ਨਹੀਂ ਆਉਂਦਾ। ਸਾਡੇ ਵਾਲੇ ਉੱਤੋਂ ਗੁਰਦੁਆਰੇ ਆਉਂਦੇ ਨੇ, ਵਿੱਚੋਂ ਠੇਕੇ ਤੇ ਜਾਂਦੇ ਨੇ। ਅਸੀਂ ਦੋਗਲੇ। ਸਾਡੇ 'ਚ ਸਪਸ਼ਟਤਾ ਦੀ ਘਾਟ ਹੈ। ਤਾਂ ਕਰਕੇ ਭਰਾਵੋ, ਮੈਂ ਤੇ ਇਹ ਤਾਂ ਕਹਿਣਾ ਆਪਣੀ ਸਟੇਟਮੈਂਟ ਬੋਲਣ ਤੋਂ ਪਹਿਲਾਂ, ਸਾਡੀ ਸੋਚ ਸਪਸ਼ਟ ਹੈ, ਜਿਹਨੇ ਨਾਲ ਆਉਣਾ ਆਵੇ, ਜਿਹਨੇ ਨਹੀਂ ਆਉਣਾ ਨਾ ਆਵੇ। ਮੈਂ ਚਾਹੁੰਦਾ ਹਰ ਬੰਦਾ ਇਹ ਕਹਿਣਾ ਸ਼ੁਰੂ ਕਰੋ ਸਦਾ, ਮੈਂ ਹੈ ਜਿਹਾ, ਮੈਂ ਦੋਗਲਾ ਨਹੀਂ, ਮੇਰੇ ਡਬਲ ਫੇਸ ਨਹੀਂ। ਜਿੱਦਾਂ ਦੇ ਹੈਗੇ ਆ ਹੈਗੇ ਆ, ਰੱਖਣੀ ਆ ਰੱਖ ਲੈ, ਨਹੀਂ ਤੇ ਚੱਲ। ਤੇਰਾ ਮੈਂ ਬੋਝ ਨਹੀਂ ਚੱਕ ਸਕਦਾ, ਤੇਰਾ ਮੇਰੇ ਤੋਂ ਭਾਰ ਨਹੀਂ ਚੱਕਿਆ ਜਾਣਾ, ਮੈਂ ਦਬ ਨਹੀਂ ਸਕਦਾ। ਭਰਾਵੋ ਭੈਣੋ, ਇਸੇ ਕਰਕੇ ਤੇ ਦਬ ਗਏ। ਪੁਰਾਣਿਆਂ ਨੇ ਤੇ ਨਹੀਂ ਉੱਠ ਸਕਣਾ, ਨਵਿਆਂ ਨੂੰ ਸਮਝ ਲੈਣ ਦਈਏ। ਫਿਰ ਇਹਨੂੰ ਇੱਕੋ ਕਹਿ ਕੇ ਸਾਡੇ ਵਿਦਵਾਨਾਂ ਨੇ, ਸਾਡਿਆਂ ਪ੍ਰਚਾਰਕਾਂ ਨੇ, ਸਾਡੇ ਲੋਕਾਂ ਨੇ, ਇਹ ਜੀ ਹੰਕਾਰ ਨਾ ਕਰੀਏ, ਇਹ ਐ ਨਾ, ਐਦਾਂ ਨਹੀਂ ਹੁੰਦਾ। ਆਪਣੀ ਸੋਚ ਸਪਸ਼ਟ ਰੱਖੋ। ਇਹ ਹੰਕਾਰ ਨਹੀਂ, ਇਹ ਕੌਨਫੀਡੈਂਸ ਹੈ। ਇਹ ਹੰਕਾਰ ਨਹੀਂ, ਇਹ ਆਤਮ ਵਿਸ਼ਵਾਸ ਹੈ। ਔਰ ਹਰ ਬੰਦਾ ਆਤਮ ਵਿਸ਼ਵਾਸੀ ਹੋਣਾ ਚਾਹੀਦਾ। ਸੈਲਫ ਰਿਸਪੈਕਟ ਕਰੋ ਤੇ ਕੌਨਫੀਡੈਂਸ ਦੇ ਨਾਲ ਕਹੋ ਮੈਂ ਇਦਾਂ। ਬਸ ਫਿਰ ਇੱਕ ਗੱਲ ਚੇਤਾ ਰੱਖਿਓ, ਤੁਹਾਡੇ ਕੋਲੇ ਭੀੜ ਨਹੀਂ ਰਹਿਣੀ, ਜਿੰਨੇ ਹੋਣਗੇ ਆਪਣੇ ਹੀ ਹੋਣਗੇ, ਜਿੰਨੇ ਹੋਣਗੇ ਤੇਰੇ ਹੋਣਗੇ। ਦੋ ਹੋਣਗੇ, ਜਿਵੇਂ ਮਰਜ਼ੀ ਉਹਨਾਂ ਦੇ ਖੁੱਲ ਕੇ ਫਿਰੀ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਣਾ, ਮਤਲਬ ਖੁੱਲ ਕੇ ਦੋ ਹੀ ਰਹਿਣ ਭਾਵੇਂ, ਕੋਈ ਲੋੜ ਨਹੀਂ ਹਜ਼ਾਰਾਂ ਦੀ, ਭੀੜ ਦੀ ਲੋੜ ਨਹੀਂ, ਓਨੇ ਹੀ ਹੋਣ ਜਿੰਨੇ ਆਪਣੇ ਆ। ਨਜ਼ਾਰਾ ਹੀ ਫੇਰ ਆਊ, ਗੱਲ ਬਣ ਜੂਗੀ। ਹੱਸ ਕੇ ਗੱਲ ਕਰ ਲੇਗਾ, ਖੁੱਲ ਕੇ ਗੱਲ ਕਰ ਲੇਗਾ, ਜੋ ਤੇਰੇ ਅੰਦਰ ਹੈ ਖੁੱਲ ਕੇ ਕਹਿ ਦੇਗਾ, ਕੋਈ ਫਰਕ ਨਹੀਂ ਪੈਣਾ। ਤਾਂ ਕਰਕੇ ਜਿੰਨੀ ਸਪਸ਼ਟਤਾ ਹੋਵੇ ਓਨੇ ਸੌਖੇ ਰਹੋਗੇ। ਤੇ ਦਬਾ ਦਬਾ ਕੇ ਨਾ ਜ਼ਬਰਦਸਤੀ, ਜ਼ਬਰਦਸਤੀ ਦਾ ਮਤਲਬ ਬਲਾਤਕਾਰ ਹੈ। ਆਪਣੇ ਆਪ ਨਾਲ ਜ਼ਬਰਦਸਤੀ ਨਾ ਕਰੋ। ਜ਼ਬਰਦਸਤੀ ਕਰ ਕਰਕੇ ਤੁਸੀਂ ਕਿਸੇ ਨੂੰ ਨਹੀਂ ਮਾਰਿਆ, ਤੁਸੀਂ ਆਪਣੇ ਆਪ ਨੂੰ ਮਾਰਿਆ। ਸੱਚੀ ਮੈਂ ਵੇਖਦਾ ਇਦਾਂ ਦੇ ਬੰਦਿਆਂ ਨੂੰ, ਮੈਂ ਮਿਲਦਾ, ਲੱਖਾਂ ਲੋਕਾਂ ਨੂੰ ਮਿਲਿਆ, ਅੱਜ ਵੀ ਮਿਲਦਾ। ਜਿੱਥੇ ਖੜ ਜਾਈਏ ਅਗਲਾ ਮਿਲਦਾ, ਹਾਂ ਭਾਈ ਸਾਹਿਬ, ਭਾਈ ਸਾਹਿਬ। ਮੈਂ ਵੇਖਦਾ ਹੁੰਦਾ ਹੈ ਅੱਜ ਵੀ ਕਦੇ ਬੰਦੇ ਮਿਲਦੇ ਆ ਸਪਸ਼ਟ ਸਿੱਧੀ ਗੱਲ, ਪਰ ਕਈ ਮੈਨੂੰ ਮਿਲਦੇ ਇਦਾਂ ਦੇ, ਹਾਂ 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 ਭਾਈ ਸਾਹਿਬ ਹੋਰ ਜੀ ਹੈ ਹੈ ਬਹੁਤ ਕਿਰਪਾ ਕੀਤੀ ਹੈ ਹੈ ਇਹ ਲੱਗਦਾ ਉਹਨੂੰ ਵੇਖ ਕੇ ਉਲਟੀ ਆਉਂਦੀ ਹੈ। ਇਹ ਬੰਦਾ ਇਹ ਕੀ ਗੱਲਾਂ ਕਰਦਾ, ਕਿਵੇਂ ਕਰਦਾ ਐਦਾਂ, ਮਤਲਬ ਪਖੰਡੀ ਇੰਨਾ ਹੱਥ, ਮਤਲਬ ਐ ਇੱਥੇ ਵੀ ਹੱਥ ਕੂਹਣੀਆਂ ਤੱਕ ਜੋੜ ਲੈਣਗੇ, ਐ ਐ ਹੱਥ
ਬਸ ਜੀ ਤੁਸੀਂ ਜੋ ਕਰਤਾ, ਮਤਲਬ ਤੁਸੀਂ
ਮਤਲਬ ਐ ਲੱਗਦਾ ਕਿੱਡਾ ਫੇਕ ਬੰਦਾ ਹੈ। ਉਹਨੂੰ ਵੇਖ ਕੇ ਉਲਟੀ ਆਉਂਦੀ ਹੈ, ਜਿਹਨੇ ਸਾਡੇ ਮਾਲਵੇ ਵਾਲੇ ਕਹਿਣਗੇ ਸੂਗ ਆਉਂਦੀ ਹੈ, ਕਿਹੋ ਜਿਹਾ ਬੰਦਾ ਹੈ, ਕਿਵੇਂ ਚਾਪਲੂਸੀਆਂ ਕਰੀ ਜਾਂਦਾ, ਕਿਵੇਂ ਇਹ ਬੰਦਾ, ਸਪਸ਼ਟਤਾ ਨਹੀਂ ਇਹਦੇ ਵਿੱਚ, ਕਿਉਂਕਿ ਸਾਡੇ ਸਮਾਜ ਵਿੱਚ ਚੱਲਦਾ ਹੀ ਏਦਾਂ। ਤੇ ਜਿੰਨੇ ਬੰਦੇ ਸਪਸ਼ਟ ਹੁੰਦੇ ਐ, ਸਿੱਧੇ ਹੁੰਦੇ ਐ, ਆਪਣੀ ਗੱਲ ਸਿੱਧੀ ਕਰਦੇ ਐ, ਖੁਸ਼ ਹੋ ਜਾਂਦਾ ਮਨ। ਤੇ ਸਾਡੇ ਤੇ ਉਹਨਾਂ ਲੋਕਾਂ ਨੂੰ ਕਹਿਣਗੇ ਆ ਬੜਾ ਬੋਲਦਾ ਜੀ, ਇਹ ਤੇ ਜੀ ਸਿੱਧਾ ਹੀ ਸਿੱਧਾ ਹੀ ਬੋਲਦਾ। ਸਾਡਾ ਸਮਾਜ ਉਹਨਾਂ ਨੂੰ ਚੰਗਾ ਨਹੀਂ ਸਮਝਦਾ। ਪਰ ਜਦੋਂ ਹੌਲੀ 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 ਆਪਾਂ ਸਾਰੇ ਬਣ ਗਏ, ਫਿਰ ਇਹ ਚੀਜ਼ ਆਏਗੀ, ਸਪਸ਼ਟਤਾ ਆਵੇ, ਸਿੱਧੀ ਕਹਿ ਦੇ, ਸਪਸ਼ਟ ਕਹਿ ਦੇ, ਪ੍ਰਵਾਨ ਕਰਾਂਗੇ ਆਪਾਂ। ਪਰ ਇਹ ਚੀਜ਼ਾਂ ਨੂੰ ਸਮਝਦਿਆਂ ਸਮਝਦਿਆਂ ਅਜੇ ਸਮਾਂ ਲੱਗਣਾ, ਅਜੇ ਟਾਈਮ ਲੱਗਣਾ। ਸਾਡਾ ਦਿਮਾਗ ਇਦਾਂ ਦਾ ਬਣਾਇਆ ਹੋਇਆ, ਸਾਡੀ ਸੋਚ ਇਦਾਂ ਦੀ ਬਣਾਈ ਹੋਈ ਹੈ ਕਿ ਜਿੰਨਾ ਬੰਦਾ ਸਪਸ਼ਟ ਹੋਵੇ ਓਨਾ ਹੀ ਐਂ ਲੱਗਦਾ ਵੀ ਲਓ ਜੀ ਇਹ ਤੇ ਇਦਾਂ, ਇਹ ਤੇ ਇਦਾਂ। ਪਰ ਜੇ ਜਾਨ ਸੌਖੀ ਕਰਨੀ ਹੈ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕੰਡ ਇੱਕ ਚਿਆ। ਮਨ ਮੁਖ, ਮਨ ਤੇ ਮੁਖ ਇੱਕੋ ਜਿਹਾ ਹੋਵੇ, ਸਪਸ਼ਟ ਹੋਵੇ, ਓਨਾ ਹੀ ਪਿਆਰੇ ਲੱਗਣ ਲੱਗ ਜਾਓਗੇ, ਬੱਚਿਆਂ ਵਰਗੇ ਬਣ ਜਾਈਏ। ਹਸਤੀ ਬਣਨੇ ਕੇ ਚੱਕਰ ਮੇਂ ਮੈਂ ਮਸਤੀ ਆਪਣੀ ਖੋ ਬੈਠਾ। ਉਹ ਜਿਹੜਾ ਬਚਪਨਾ ਹੁੰਦਾ ਹੈ, ਉਹ ਜਿਹੜਾ ਨਿੱਕਾ ਨਿਆਣਾ ਸਪਸ਼ਟ ਹੁੰਦਾ, ਉਹ ਚੀਜ਼ ਚਲੇ ਜਾਂਦੀ ਹੈ। ਇਸੇ ਕਰਕੇ ਰਸ ਕੋਈ ਨਹੀਂ ਰਹਿੰਦਾ। ਜਿਸ ਨੂੰ ਵੀ ਤੁਸੀਂ ਵੇਖੋਗੇ, ਹਰ ਬੰਦਾ ਮੁਰਝਾਇਆ ਹੋਇਆ, ਉਲਝਿਆ ਹੋਇਆ, ਖੁਸ਼ ਕਰਦਾ ਫਿਰਦਾ ਲੋਕਾਂ ਨੂੰ। ਜਾਨ ਸੌਖੀ ਨਹੀਂ। ਜਿੰਨਾ ਤੁਸੀਂ ਸਪਸ਼ਟ ਹੋ ਜਾਣਾ, ਓਨਾ ਹੀ ਸੌਖੇ ਹੋ ਜਾਣਾ, ਚੜ੍ਹਦੀ ਕਲਾ ਚ ਰਹੋਗੇ, ਖੁਸ਼ ਖੁਸ਼ ਰਹੋਗੇ। ਤਾਂ ਕਰਕੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਕਦੋਂ? ਜੇ ਸਤਿਗੁਰ ਨਜ਼ਰ ਕਰੇ, ਜੇ ਸੱਚਾ ਗਿਆਨ ਨਜ਼ਰ ਕਰੇ ਨਾ, ਸੱਚਾ ਗਿਆਨ ਮੇਰੀ ਜ਼ਿੰਦਗੀ 'ਚ ਆ ਜਾਏ, ਅਕਲ ਆ ਜਾਏ, ਤੇ ਲੱਖਾਂ ਹੀ ਖੁਸ਼ੀਆਂ, ਸਦਾ ਹੀ ਖੁਸ਼ ਰਹਾਂਗੇ, ਸਦਾ ਹੀ ਆਨੰਦ ਚ ਰਹਾਂਗੇ, ਖਿੜੇ ਖਿੜੇ ਰਹਾਂਗੇ।